ਬਾਈ ਮੈਨੂੰ ਮੇਰੇ ਘਰ ਵਾਲੀ ਰਵਨੀਤ ਕੌਰ ਨੇ ਕਰਤਾ ਹੁਕਮ, ਕਹਿੰਦੀ ਆਹ ਚੱਕ ਲਫਾਫਾ, ਇਹ ਲਫਾਫੇ 'ਚ ਨੇ ਸੂਟ, ਜਾ ਕੇ ਇਹ ਇਟਲੀ ਕੋਰੀਅਰ ਕਰਨੇ ਆ। ਸਭ ਤੋਂ ਸਸਤਾ ਕੋਰੀਅਰ ਵਾਲਾ ਲੱਭ ਲੈ ਕੋਈ ਜਿਹਤੇ ਪੈਸੇ ਘੱਟ ਲੱਗਣ। ਪੁੱਛ ਪਸਾ ਕੇ ਮੈਂ ਆ ਗਿਆ ਬਰਨਾਲੇ ਚਿੰਟੂ ਪਾਰਕ ਦੇ ਸਾਹਮਣੇ ਆ ਬਾਈ ਕੋਲੇ। ਇਹਦਾ ਰੇਟ ਮੈਨੂੰ ਸਭ ਤੋਂ ਘੱਟ ਲੱਗਿਆ। ਕੀ ਹਾਲ ਆ ਬਾਈ? ਆਹ ਕੋਰੀਅਰ ਕਰਨਾ ਇਟਲੀ ਸ਼ਹਿਰ 'ਚ, ਕਰ ਦੇਗਾ ਸਭ ਤੋਂ ਸਸਤਾ?
ਠੀਕ ਹੈ ਜੀ। ਬਿਲਕੁਲ ਬਿਲਕੁਲ ਵੀਰੇ।
ਸੂਟ ਕਰਨੇ ਆ ਕੋਰੀਅਰ ਬਾਈ, ਤੇ ਸਾਡੀ ਉਹ ਮਸ਼ੀਨ ਜੀ ਲਾਈ ਹੋਈ ਆ ਘਰੇ ਸੂਟਾਂ ਦੇ ਕਢਾਈ ਜੀ ਕਰਨ ਵਾਲੀ।
ਠੀਕ ਹੈ ਜੀ।
ਤੇ ਬਾਈ ਹੋਰ ਬਾਹਰਲੇ ਦੇਸ਼ਾਂ 'ਚ ਕੀ ਕੀ ਸਮਾਨ ਭੇਜ ਦਿੰਦੇ ਹੋ?
ਠੀਕ ਹੈ। ਜਿਹੜਾ ਮਰਜ਼ੀ ਸਮਾਨ ਹੋਵੇ ਬਾਈ, ਆਪਣਾ ਦੇਸੀ ਘਿਓ ਹੋ ਗਿਆ ਬਾਈ, ਖੋਆ, ਪੰਜੀਰੀ, ਮੈਡੀਸਨ ਜਿਹੜੀ ਮਰਜ਼ੀ, ਆਲ ਵਰਲਡ ਹੀ ਆ।
ਜਿਵੇਂ ਖੋਆ, ਘਿਓ, ਪੰਜੀਰੀ, ਦਵਾਈਆਂ, ਕਿਹੜੇ ਕਿਹੜੇ ਦੇਸ਼ਾਂ 'ਚ ਭੇਜ ਦੋਗੇ? ਜਿਵੇਂ ਆ ਇੱਕ ਬਾਹਲੀ ਵੱਡੀ ਫੋਟੋ ਰੱਖ ਰੱਖੀ ਆ ਦਸੇ ਗੁਰੂ ਸਾਹਿਬਾਨਾਂ ਦੀ, ਇਹ ਵੀ ਭੇਜ ਦੋਗੇ?
ਹਾਂਜੀ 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 ਬਾਈ, ਇਹ ਯੂ ਐਸ ਏ ਜਾਣੀ ਆ, ਦੋ ਫੋਟੋਆਂ ਨੇ ਜੀ।
ਇਹਦਾ ਬਾਹਲੀ ਵੱਡੀ ਹੈਗੀ। ਜਿਵੇਂ ਮੈਂ ਰੇਟ ਪਤਾ ਕਰਕੇ ਆਇਆਗਾ, ਮੈਨੂੰ ਸਸਤਾ ਲੱਗਿਆ, ਹਰੇਕ ਨੂੰ ਸਸਤਾ ਲਾਉਂਗੇ?
ਬਿਲਕੁਲ, ਕੋਈ ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਾਓ ਬਾਈ, ਰੇਟ ਆਪਣਾ ਬਿਲਕੁਲ ਸਸਤਾ।
ਸਭ ਤੋਂ ਸਸਤਾ ਬਾਈ ਬਰਨਾਲਾ ਸ਼ਹਿਰ 'ਚ।
ਹਾਂ,
ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਜੇ ਕਿਸੇ ਦਾ ਵੀਹ ਪੱਚੀ ਕਿਲੋ ਸਮਾਨ ਹੋਵੇ ਘਰੋਂ ਚੱਕ ਲਿਆਉਂਗੇ?
ਘਰੋਂ ਚੱਕ ਲਿਆਵਾਂਗੇ।
ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਨ੍ਹਾਂ ਨੇ ਕੋਈ ਬਾਹਰੇ ਸਮਾਨ ਭੇਜਣਾ ਹੁੰਦਾ, ਤਾਂ ਆਹ ਬਾਈ ਨਾਲ ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਚੱਲ ਰਿਹਾ। ਬਰਨਾਲਾ ਸ਼ਹਿਰ 'ਚ ਬਾਈ ਉਹਨਾਂ ਦੀ ਕੋਰੀਅਰ ਦੀ ਦੁਕਾਨ ਆ। ਧੰਨਵਾਦ ਜੀ।